ਨਗਰ ਕੌਂਸਲ ਗੁਰਾਇਆ ਦੀਆਂ ਤੇਰਾਂ ਸੀਟਾਂ ਵਿੱਚੋਂ ਦਸ ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਦਾ ਨਗਰ ਕੌਂਸਲ ਗੁਰਾਇਆ ਤੇ ਕਬਜ਼ਾ ਹੋ ਗਿਆ ਸੀ। ਉਸ ਸਮੇਂ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਕਿਹਾ ਸੀ ਕਿ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾ ਦਿੱਤਾ ਜਾਵੇਗਾ ਅਤੇ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ, ਪਰ ਗੁਰਾਇਆ ਦੇ ਵਾਰਡ ਨੰਬਰ ਚਾਰ ਅਤੇ ਪੰਜ ਦੇ ਵਾਸੀ ਗੰਦੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਪਿਛਲੇ ਦੋ ਮਹੀਨਿਆਂ ਤੋਂ ਪਰੇਸ਼ਾਨ ਹੋ ਰਹੇ ਹਨ। ਵਾਰਡ ਵਾਸੀਆਂ ਨੇ ਦੱਸਿਆ ਕਿ ਸ਼ਹਿਰ ਦਾ ਪਾਣੀ ਵਾਰਡ ਦੀਆਂ ਗਲੀਆਂ ਵਿੱਚ ਜਮ੍ਹਾਂ ਹੋਣ ਕਰਕੇ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਵਾਰਡ ਵਾਸੀਆਂ ਨੇ ਮੰਗ ਕੀਤੀ ਕਿ ਗੰਦੇ ਪਾਣੀ ਦੇ ਨਿਕਾਸ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਅਤੇ ਵਾਰਡ ਨੰਬਰ ਪੰਜ ਦੇ ਕੌਂਸਲਰ ਰਜਨੀ ਗਾਬਾ ਨੇ ਕਿਹਾ ਕਿ ਵਾਰਡ ਵਿੱਚ ਗੰਦੇ ਪਾਣੀ ਦੀ ਸਮੱਸਿਆ ਲੰਬੇ ਸਮੇਂ ਤੋਂ ਆ ਰਹੀ ਹੈ। ਨਗਰ ਕੌਂਸਲ ਦੀ ਮੀਟਿੰਗ ਵਿੱਚ ਇਹ ਸਮੱਸਿਆ ਕਈ ਵਾਰ ਉਠਾਈ ਹੈ, ਪਰ ਇਸ ਦਾ ਪੱਕਾ ਪ੍ਰਬੰਧ ਨਹੀਂ ਹੋ ਰਿਹਾ। ਉਹਨਾਂ ਨਗਰ ਕੌਂਸਲ ਦੇ ਪ੍ਰਧਾਨ ਪਾਸੋਂ ਮੰਗ ਕੀਤੀ ਕਿ ਇਸ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜਿਹੜਾ ਚਾਰ ਤੇ ਪੰਜ ਦਾ ਸਮੱਸਿਆ, ਉਹ ਕਾਫੀ ਗੰਭੀਰ ਹੈ, ਪਹਿਲੋਂ ਤੋਂ ਹੀ ਬਣੀ ਹੋਈ ਹੈ, ਕਿਉਂਕਿ ਉੱਥੇ ਜਿਹੜਾ ਸੀਵਰੇਜ ਪਾਇਆ ਸੀ ਉਹ ਡੈਮੇਜ ਹੋ ਚੁੱਕਾ ਸੀ, ਬੰਦ ਹੋ ਚੁੱਕਾ ਸੀ, ਕਈ ਹੌਦੀਆਂ ਬਿਲਕੁਲ ਹੀ ਬੰਦ ਸੀਗੀਆਂ। ਉੱਥੇ ਅਸੀਂ ਹੁਣ ਉਹਦੇ ਓਵਰਫਲੋ ਪਾ ਕੇ ਪੈਪ ਪਾ ਰਹੇ ਹਾਂ, ਹੌਦੀਆਂ ਵੀ ਖੋਲ ਰਹੇ ਹਾਂ ਔਰ ਕੰਮ ਚੱਲ ਰਿਹਾ, ਜਿਸ ਕਰਕੇ ਥੋੜੀ ਜਿਹੀ ਹੁਣ ਦਿੱਕਤ ਵਧੀ ਹੋਈ ਆ, ਕਿਉਂਕਿ ਅੱਗੇ ਓਵਰਫਲੋ ਕਰਕੇ ਪੰਪ ਵਗੈਰਾ ਲਾ ਕੇ ਕੱਢ ਦਿੰਦੇ ਸੀ। ਹੁਣ ਮਿਸਤਰੀ ਵਗੈਰਾ ਦੋ ਹੀ ਲੱਗੇ ਆ, ਲੇਬਰ ਲੱਗੀ ਹੋਈ ਆ, ਉਹ ਕਰ ਰਹੇ ਆ ਔਰ ਜਲਦੀ ਹੀ ਉਹ ਪੈਪ ਪਾ ਕੇ ਸਮੱਸਿਆ ਹੱਲ ਹੋ ਜਾਊਗੀ।
ਇਹ ਜੀ ਚਾਰ ਤੇ ਪੰਜ ਦੋਨੋਂ ਹੀ ਵਾਰਡ ਇੱਥੇ ਲੱਗਦੇ ਆ।
ਕੀ ਸਮੱਸਿਆ?
ਸਮੱਸਿਆ ਤਾਂ ਦੱਸਣ ਦੀ ਲੋੜ ਆ ਤੁਹਾਨੂੰ? ਸਮੱਸਿਆ ਤੁਸੀਂ ਦੇਖੋ, ਮੈਂ ਤਾਂ ਇੰਨੇ ਹੈਰਾਨ ਪਰੇਸ਼ਾਨ ਆ। ਤੁਸੀਂ ਦੇਖੋ, ਇੱਥੇ ਇੱਕ ਕਿਸ਼ਤੀ ਦੀ ਲੋੜ ਆ। ਮੇਰੀ ਪ੍ਰਧਾਨ ਸਾਹਿਬ ਨੂੰ ਇਹ ਬੇਨਤੀ ਹੈ ਵੀ ਇੱਕ ਕਿਸ਼ਤੀ ਦੇ ਦੇਣ। ਆਹ ਦੇਖੋ ਇੱਧਰ ਤੁਸੀਂ ਮਕਾਨ, ਇੱਥੇ ਨੀਆਂ ਦੇ ਵਿੱਚ ਪਾਣੀ, ਜੇ ਮਕਾਨ ਡਿੱਗ ਜਵੇ ਕੌਣ ਰਿਸਪੌਂਸੀਬਲ ਆ? ਪ੍ਰਧਾਨ ਸਾਹਿਬ ਉਧਰ ਰਵਿਦਾਸ ਗੁਰਦੁਆਰਾ ਕਮੇਟੀ, ਮੈਂ ਤਾਂ ਉਹਨਾਂ ਨੂੰ ਬਹੁਤ ਮਤਲਬ ਕਿ ਚੰਗੇ ਸਮਝਦੇ ਆ ਵੀ ਉਹ ਧਾਰਮਿਕ ਸ਼ਖਸੀਅਤ ਇੱਕ ਬਣ ਗਈ ਸੀਗੀ ਪ੍ਰਧਾਨ, ਪਰ ਉਹਨਾਂ ਦੇ ਤਾਂ ਟੈਲੀਫੋਨ, ਮੈਂ ਉਹ ਤਾਂ ਆਪੇ ਕੇਜਰੀਵਾਲ ਮੈਨੂੰ ਲੱਗਦਾ ਬਣ ਗਏ। ਉਹ ਇੰਨੇ ਵਧੀਆ ਸਿੰਸੀਅਰ ਤੇ ਓਨੈਸਟ, ਉਹਨਾਂ ਨੂੰ ਨਜ਼ਰ ਨਹੀਂ ਆਇਆ। ਜੇ ਇਹੀ ਪਾਣੀ ਸਾਡੇ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦੇ ਮਤਲਬ ਕਿ ਘਰ ਮੋਹਰੇ ਹੁੰਦਾ, ਐਸਡੀਐਮ ਸਾਹਿਬ ਦੇ ਘਰ ਮੋਹਰੇ ਹੁੰਦਾ, ਐਮਸੀ ਸਾਹਿਬ ਦੇ ਘਰ ਮੋਹਰੇ ਹੁੰਦਾ, ਹਲਕਾ ਇੰਚਾਰਜ ਦੇ ਘਰ ਮੋਹਰੇ ਹੁੰਦਾ, ਤੇ ਉਹ ਉਹ ਕਿੰਨੀ ਦੇਰ 'ਚ ਸਾਫ਼ ਹੋਣਾ ਸੀ? ਤੁਸੀਂ ਮੈਨੂੰ ਹੁਣ ਦੱਸੋ। ਲੋਕ ਤਾਂ ਸੰਗਤਾਂ ਦੇ ਚਰਨ ਧਵਾਉਂਦੇ ਆ ਤੇ ਮੈਂ ਗੰਦੇ ਨਾਲੇ ਦੇ ਵਿੱਚ ਅਸੀਂ ਸੰਗਤ ਦਾ ਹੀ ਆਉਣਾ ਜਾਣਾ ਬੰਦ ਕਰ ਦਿੱਤਾ। ਮਹਾਰਾਜ ਦਾ ਸਥਾਨ ਆ ਤੇ ਦੇਖੋ ਤੁਸੀਂ ਕਿੰਨਾ ਕਿ- ਕਿੰਨੀ ਐਮਸੀ ਸਾਹਿਬ ਜਿਹੜੇ ਹੈਗੇ ਆ ਉਹ ਤਾਂ ਜ਼ੋਰ ਲਵਾ ਕੇ ਮਸ਼ੀਨ ਜੇ ਵੀ ਲੈ ਆਏ ਸੀ ਕਰਾਉਣ ਵਾਸਤੇ, ਉਹ ਪਾਈਪ ਜਿਹਾ ਵੀ ਲਵਾ ਦਿੱਤਾ ਆ। ਤੇ ਬਾਕੀ ਪਰ ਪ੍ਰਧਾਨ ਸਾਹਿਬ ਨੇ ਤਾਂ ਇੱਕ ਵਾਰੀ ਇੱਥੇ, ਮੈਂ ਤਾਂ ਮੈਨੂੰ ਤਾਂ ਉਹਨਾਂ ਦਾ ਚਿਹਰਾ ਹੀ ਭੁੱਲ ਗਿਆ ਆ ਸ਼ਾਇਦ, ਪਤਾ ਨਹੀਂ ਵੀ ਉਹ ਮੈਨੂੰ ਯਾਦ ਹੀ ਨਹੀਂ। ਉਹਨਾਂ ਦੀ ਤਾਂ ਫੇਰੀ ਜਿਹੜੀ ਆ ਜੋਗੀਆਂ ਵਾਲੀ ਫੇਰੀ ਹੋ ਗਈ ਆ ਵੀ ਉਹਨਾਂ ਦਰਸ਼ਨ ਹੀ ਨਹੀਂ ਦਿੱਤੇ। ਇਹ ਪ੍ਰਧਾਨ ਸਾਹਿਬ ਨੂੰ ਬੜੇ ਰਿਸਪੌਂਸੀਬਲ ਪਰਸਨ ਆ, ਪਰ ਮੈਨੂੰ ਬੜੇ ਦੁੱਖ ਨਾਲ ਹੀ ਕਹਿਣਾ ਪੈ ਰਿਹਾ ਆ ਵੀ ਇਹ ਦੇਖੋ ਤੁਸੀਂ ਇਹ ਕੀ ਗਲੀਆਂ ਦਾ ਕੀ ਹਾਲ ਆ। ਤੇ ਕਹਿੰਦੇ ਆਮ ਆਦਮੀ ਪਾਰਟੀ ਆ ਕਰੇ, ਤੁਹਾਡੇ ਕੋਲ ਗਲੀਆਂ ਨਾਲੀਆਂ ਨਾਲ ਤਾਂ ਤੁਸੀਂ ਸੁਧਾਰ ਨਹੀਂ ਕਰ ਸਕੇ ਤੇ ਤੁਸੀਂ ਹੋਰ ਕੀ ਕਰਨਾ? ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਤੁਹਾਡੇ ਕੋਲ ਗਲੀਆਂ ਨਾਲੀਆਂ ਨਹੀਂ ਬਣੀਆਂ ਤੇ ਤੁਸੀਂ ਬਾਕੀ ਲੋਕਾਂ ਦਾ ਕੀ ਸੁਧਾਰ ਕਰਨਾ?
ਕਣਕ ਦੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਵੀ ਆਪਣਾ ਗੁਰਾਇਆ ਸ਼ਹਿਰ ਹੈ, ਉਹ ਸੀਵਰੇਜ ਤੋਂ ਕਿੰਨਾ ਪਰੇਸ਼ਾਨ ਹੈ। ਲੇਕਿਨ ਜਿਹੜੀ ਮੇਨ ਪ੍ਰੋਬਲਮ ਹੈ ਸੀਵਰੇਜ ਦੀ, ਇਹ ਚਾਰ ਔਰ ਪੰਜ ਨੰਬਰ ਵਾਰਡ 'ਚ ਬਹੁਤ ਜ਼ਿਆਦਾ ਹੈ। ਸਕੂਲ ਦੇ ਬੱਚੇ ਜਦੋਂ ਸਕੂਲ ਜਾਂਦੇ ਨੇ, ਕੋਈ ਨਾ ਕੋਈ ਬੱਚਾ ਰੋਜ਼ ਗਿਰਿਆ ਹੁੰਦਾ ਹੈ। ਅਸੀਂ ਆਪਣੇ ਕਮੇਟੀ ਤੋਂ ਇਹੀ ਮੰਗ ਕਰਦੇ ਹਨ ਕਿ ਜਿਹੜਾ ਦਿਲਬਾਗ ਕਲੋਨੀ ਦਾ ਜਿਹੜਾ ਇਹ ਸੀਵਰੇਜ ਦਾ ਪਾਣੀ ਹੈ, ਉਹਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤਾ ਜਾਵੇ। ਇਸ ਤੋਂ ਸਾਰੇ ਮਤਲਬ ਜਿੰਨੀ ਵੀ ਸਾਡੇ ਵਾਰਡ ਵਾਸੀ ਹੈ, ਉਹ ਬਹੁਤ ਦੁਖੀ ਹੈ। ਉਹ ਕਹਿੰਦੇ ਅਸੀਂ ਤੁਹਾਡੇ ਤੋਂ ਬਹੁਤ ਉਮੀਦਾਂ ਲਗਾਈਆਂ ਹਨ। ਉਹ ਸਾਡੀ ਇਹਨਾਂ ਉਮੀਦਾਂ ਤੋਂ ਪੂਰੀ ਆਪਣੀ ਆਸ ਰੱਖਦੇ ਹਨ ਤੇ ਅਸੀਂ ਵੀ ਉਹਨਾਂ ਦੀ ਉਮੀਦਾਂ ਤੇ ਖਰਾ ਉਤਰੀਏ।
ਹਾਂਜੀ ਅੰਕਲ ਜੀ, ਮੇਰਾ ਨਾਮ ਪ੍ਰੀਤ ਆ ਤੇ ਅੰਕਲ ਜੀ, ਇਹ ਪਾਣੀ ਦੀ ਸਮੱਸਿਆ ਬੜੀ ਰਹਿੰਦੀ ਹੈਗੀ, ਰੋਜ਼ ਰਹਿੰਦੀ। ਸਵੇਰ ਨੂੰ ਅਸੀਂ ਸਕੂਲ ਜਾਈਦਾ ਤੇ ਸਾਨੂੰ ਇਹ ਸੇਮ ਪ੍ਰੋਬਲਮ ਫੇਸ ਕਰਨੀ ਪੈਂਦੀ ਆ। ਉੱਧਰ ਜਾਈਏ, ਉੱਧਰਲੇ ਪਾਸੇ ਪਾਣੀ ਖੜਾ ਹੁੰਦਾ ਹੈ, ਇੱਧਰ ਖੜਾ ਹੁੰਦਾ। ਈਵਨ ਇੱਥੋਂ ਤੱਕ ਕਿ ਆ ਤੁਸੀਂ ਇੱਧਰ ਕੈਮਰਾ ਕਰੋ, ਇੱਧਰ ਬੜਾ ਪਾਣੀ ਖੜਾ ਹੁੰਦਾ ਆ ਤੇ ਔਰ ਇਹਦੇ ਨਾਲ ਬੜੀ ਮੱਛਰ ਦੀ ਸਮੱਸਿਆ ਆਉਂਦੀ ਹੈ ਤੇ ਰਾਤ ਨੂੰ ਅਸੀਂ ਆਲ ਆਊਟ ਲਾਈਏ, ਜੋ ਮਰਜ਼ੀ, ਪਾਣੀ ਬੜਾ ਰਹਿੰਦਾ ਹੈਗਾ ਆ। ਤੇ ਇਹ ਸਾਨੂੰ ਬਸ ਪ੍ਰੋਬਲਮ ਸੋਲਵ ਕੀਤੀ ਜਾਵੇ। ਪਾਣੀ ਬੜਾ ਹੈਗਾ ਆ ਗਲੀ ਦੇ ਵਿੱਚ, ਇੱਧਰਲੀ ਸਾਈਡ ਚਲ ਜਾਓ, ਉੱਧਰਲੀ ਚਲ ਜਾਓ, ਈਵਨ ਉੱਥੇ ਟ੍ਰੇਲਰ ਦੇ ਮੂਹਰੇ ਚਲ ਜਾਓ, ਉੱਥੇ ਵੀ ਬੜਾ ਪਾਣੀ ਹੈਗਾ ਆ। ਮਾਰਨਿੰਗ ਟਾਈਮ ਅੰਦਰ ਜਾਣਾ ਹੁੰਦਾ ਤਾਂ ਇੰਨੀ ਪ੍ਰੋਬਲਮ ਹੁੰਦੀ ਆ।
ਮੇਰਾ ਨਾਮ ਅ, ਅਮਿਤ ਸ਼ਰਮਾ ਤੇ ਮੈਂ ਵੀ ਆਮ ਪਾਰਟੀ ਦਾ ਮੈਂਬਰ ਹਾਂ। ਆ ਦੇਖੋ ਸਾਡਾ ਕੀ ਹਾਲ ਕੀਤਾ ਇਹਨਾਂ ਨੇ। ਡੇਂਗੂ ਦੀ ਬਿਮਾਰੀ ਫੈਲ ਸਕਦੀ ਹੈ ਤੇ ਬੱਚੇ ਬਿਮਾਰ ਹੋ ਸਕਦੇ ਆ। ਇਹ ਪਾਰਟੀ ਨੂੰ ਸੋਚਣਾ ਚਾਹੀਦਾ ਵੀ ਕੋਈ ਕੰਮ ਚੱਜ ਦਾ ਕਰੇ, ਸੀਵਰੇਜ ਦੇ ਪੈਪ ਨਵੇਂ ਪਾਣ। ਉਹਦਾ ਭਗਵੰਤ ਮਾਨ ਜੀ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ ਤੇ ਇਹ ਹੋ ਗਿਆ, ਇਹ ਸਮੱਸਿਆ ਤਾਂ ਇਹ ਕਾਂਗਰਸ ਵੇਲੇ ਦੀ ਆ।
ਕਿੰਨੇ ਟਾਈਮ ਤੋਂ ਸਮੱਸਿਆ ਇਦਾਂ? ਹੂੰ।
ਉਦੋਂ ਉਦੋਂ ਵੀ ਇਹੀ ਹਾਲ ਸੀ ਤੇ ਹੁਣ ਵੀ ਇਹੀ ਹਾਲ ਆ। ਫਾਇਦਾ ਤਾਂ ਕੋਈ ਹੋਇਆ ਨਹੀਂ ਸਾਨੂੰ। ਇਹ ਸਮੱਸਿਆ ਦਾ ਪੂਰਾ ਚੰਗੀ ਤਰ੍ਹਾਂ ਹੱਲ ਐਨ ਧੁਰ ਤੋਂ ਹੀ ਕੀਤਾ ਜਾਣਾ ਚਾਹੀਦਾ ਬਈ ਇੱਕ ਵਾਰੀ ਇਦਾਂ ਦਾ ਹੱਲ ਕਰ ਦੋ ਵੀ ਮੁੜ ਕੇ ਅਗਲਾ ਕਵੇ ਹੀ ਨਾ ਵੀ ਲੈ ਵੀ ਮੁੜ ਕੇ ਇਹ ਕੰਮ ਹੋਇਆ ਸੀ।